Bhai Baaz Singh Nimana YouTube channel ਤੁਸੀਂ ਸਰਚ ਕਰੋ, ਸਬਸਕ੍ਰਾਈਬ ਕਰੋ ਔਰ ਹਰੇਕ ਕਵਿਤਾ, ਗੁਰਬਾਣੀ ਦੇ ਸ਼ਬਦ, ਮਾਪਿਆਂ ਦੀ ਸੇਵਾ, ਸਤਿਗੁਰੂ ਜੀ ਸੇਵਾਵਾਂ ਲੈ ਰਹੇ ਨੇ ਇਸ ਚੈਨਲ ਤੇ, ਬੇਅੰਤ ਬਖਸ਼ਾਂ ਨੇ। ਔਰ ਆਪਣੇ ਇਲਾਕੇ ਦੇ ਵੀ ਜਿੰਨੇ ਪ੍ਰੋਗਰਾਮ ਤਕਰੀਬਨ ਹੁੰਦੇ ਰਾਤਰੀ ਦੇ, ਉਹ ਸਾਰੇ ਲਾਈਵ ਨੇ। ਹੁਣ ਮਨ ਤੇ ਨਹੀਂ ਕਰਦਾ ਵੀ ਸਮਾਪਤੀ ਕਰ ਦਈਏ, ਪਰ ਕਈ ਵਾਰੀ ਵਚਨ ਯਾਦ ਆ ਜਾਂਦੇ ਵੀ ਬੈਠੇ ਤਿੰਨ ਚਾਰ ਘੰਟੇ ਰਾਗੀ ਸਿੰਘ ਕੀਰਤਨ ਕਰਦੇ, ਸਮਾਂ ਬੀਤਦਾ ਗਿਆ, ਹੌਲੀ ਹੌਲੀ ਨਾ ਉੱਠਣੇ ਸ਼ੁਰੂ ਹੋ ਗਏ। ਹੁਣ ਤਿੰਨ ਚਾਰ ਸਰੀਰ ਮੈਨੂੰ ਲੱਗਦਾ ਇੱਥੋਂ ਵੀ ਘੱਟ ਗਏ ਨੇ, ਇੱਥੇ ਬੈਠੇ ਸੀ, ਹੌਲੀ ਹੌਲੀ ਉੱਠਣੇ ਸ਼ੁਰੂ ਹੋ ਜਾਂਦੇ। ਉਹਨਾਂ ਨੂੰ ਬੜਾ ਆਨੰਦ, ਬੜਾ ਰਸ, ਅੱਖਾਂ ਬੰਦ ਹੋ ਗਈਆਂ। ਪੰਜ ਘੰਟਿਆਂ ਬਾਅਦ ਜਦੋਂ ਥੋੜ੍ਹੀ ਜਿਹੀ ਬਿਰਤੀ ਉਖੜੀ, ਉਹਨਾਂ ਨੇ ਅੱਖਾਂ ਖੋਲ੍ਹੀਆਂ, ਕੀ ਦੇਖਦੇ ਇੱਕੋ ਹੀ ਬੈਠਾ ਸਾਹਮਣੇ, ਆਖੋ ਸਤਨਾਮ। ਬਾਕੀ ਹੌਲੀ ਹੌਲੀ ਸਾਰੇ ਘਰਾਂ ਨੂੰ ਹੀ ਚਲੇ ਗਏ। ਅਰਦਾਸ ਬੇਨਤੀ ਹੋਈ, ਸਮਾਪਤੀ। ਉਹ ਕਹਿੰਦੇ ਵੀ ਇਹਦਾ ਆਪਾਂ ਧੰਨਵਾਦ ਜ਼ਰੂਰ ਕਰਨਾ, ਵੀ ਵਿਚਾਰਾ ਇਕੱਲਾ ਹੀ ਬੈਠਾ ਰਿਹਾ, ਪੰਜ ਘੰਟੇ ਬੀਤ ਗਏ, ਇਕੱਲਾ ਹੀ ਬੈਠਾ ਸੁਣਦਾ ਰਿਹਾ। ਉੱਠੇ ਰਾਗੀ ਸਿੰਘ, ਉਹਨਾਂ ਨੇ ਜਾ ਕੇ ਧੰਨਵਾਦ ਕੀਤਾ ਵੀ ਤੁਹਾਡਾ ਬੜਾ ਧੰਨਵਾਦ। ਵੀ ਉਹ ਕਹਿੰਦਾ ਵੀ ਮੇਰਾ ਕਾਹਦਾ ਧੰਨਵਾਦ? ਕਹਿੰਦੇ ਤੂੰ ਇਕੱਲਾ ਹੀ ਬੈਠਾ ਸੁਣਦਾ ਰਿਹਾ, ਤੂੰ ਵੀ ਤੇ ਘਰੇ ਜਾ ਸਕਦਾ ਸੀ ਨਾ, ਜਿੱਥੇ ਬਾਕੀ ਚਲੇ ਗਏ ਉੱਠ ਕੇ ਤੂੰ ਵੀ ਚਲਾ ਜਾਂਦਾ, ਤੇ ਅਸੀਂ ਤੈਨੂੰ ਕੀ ਕਹਿਣਾ ਸੀ? ਕਹਿੰਦਾ ਨਹੀਂ ਜੀ, ਮੈਂ ਤੇ ਮਜਬੂਰੀ ਵਿੱਚ ਬੈਠਾ। ਆਖੋ ਸਤਨਾਮ। ਰਾਗੀ ਸਿੰਘ ਬੜੇ ਹੈਰਾਨ ਵੀ ਜਿੱਥੇ ਦੂਜੇ ਚਲੇ ਗਏ ਤੂੰ ਵੀ ਚਲਾ ਜਾਂਦਾ, ਤੈਨੂੰ ਐਸੀ ਕਿਹੜੀ ਮਜਬੂਰੀ ਸੀ? ਕਹਿੰਦਾ ਬਾਬਾ ਜੀ ਸੱਚ ਦੱਸਾਂ? ਕਹਿੰਦੇ ਵੀ ਦੱਸ ਦਿਓ। ਕਹਿੰਦੇ ਜੇ ਸੱਚ ਪੁੱਛੋ ਨਾ, ਜਿਹੜੀ ਤੁਹਾਡੇ ਥੱਲੇ ਚਾਦਰ ਵਿਛੀ ਹੈ ਨਾ, ਮੈਂ ਘਰੋਂ ਲੈ ਕੇ ਆਇਆ ਹਾਂ, ਮੈਂ ਤੇ ਤੁਹਾਨੂੰ ਉਡੀਕਦਾ, ਤੁਸੀਂ ਉੱਠੋ ਤੇ ਮੈਂ ਚਾਦਰ ਲੈ ਕੇ ਘਰਾਂ ਨੂੰ ਜਾਵਾਂ। ਆਖੋ ਸਤਨਾਮ। ਮੈਂ ਇਹਨੂੰ ਹੋਰ ਕਾਹਦੀ ਕਹਿੰਦਾ ਮਜਬੂਰੀ, ਮੈਂ ਤੇ ਚਾਦਰ ਨੂੰ ਉਡੀਕਦਾ, ਘਰ ਵਾਲੀ ਨੇ ਘਰੇ ਨਹੀਂ ਵੜਨ ਦੇਣਾ, ਵੀ ਚੰਗੀ ਚਾਦਰ ਲੈ ਕੇ ਗਿਆ ਵਾਪਸ ਹੀ ਨਹੀਂ ਆ ਲੈਂਦੀ। ਆਖੋ ਸਤਨਾਮ। ਕਈ ਵਾਰੀ ਐਸਾ ਵੀ ਸਬੱਬ ਬਣ ਜਾਂਦਾ। ਆਸ ਰਸ ਵੀ ਜ਼ਰੂਰੀ ਹੈ ਕਿਉਂਕਿ ਨੀਂਦ ਨਹੀਂ ਆਉਂਦੀ। ਭੈਣਾਂ ਦੋ ਚਾਰ ਉਬਾਸੀਆਂ ਵੀ ਲੈ ਰਹੀਆਂ ਸੀ ਵਿੱਚ, ਇਹਦੇ ਨਾਲ ਫਿਰ ਨੀਂਦ ਜਿਹੜੀ ਹੈ ਨਾ ਉੱਡ ਜਾਂਦੀ ਹੈ ਪਰ ਲਾ ਕੇ, ਕਿਉਂਕਿ ਇਹ ਅਕਸਰ ਹੈ, ਕਲਯੁਗ ਦਾ ਪਹਿਰਾ ਹੈ, ਕਲਯੁਗ ਦਾ ਜ਼ੋਰ ਹੈ, ਉਹਨੇ ਵੀ ਆਪਣਾ ਜ਼ੋਰ ਦਿਖਾਉਣਾ। ਉਹ ਨਹੀਂ ਕਹਿੰਦਾ ਵੀ ਭਜਨ ਹੋਵੇ, ਬੰਦਗੀ ਹੋਵੇ, ਸਿਮਰਨ ਹੋਵੇ, ਉਹ ਤਾਂ ਕਹਿੰਦਾ ਵੀ ਆਲਸ ਦੀ ਚਾਦਰ ਪਾ ਦੇਵਾਂ ਤੇ ਸਾਰੇ ਹੀ ਸੌਂ ਜਾਣਾ। ਕੋ ਸਤਨਾਮ। ਐਸਾ ਹੁਣ ਸਵੇਰੇ ਜਾਗ ਸਾਰਿਆਂ ਨੂੰ ਆਉਂਦੀ, ਕਦੀ ਵੇਖਿਆ ਕਰੋ, ਗੁਰੂ ਨੇ ਆਪਣੀ ਡਿਊਟੀ ਵਜਾਉਣੀ, ਉਹਨੇ ਡੰਕਾ ਖੜਕਾ ਦੇਣਾ। ਜਦੋਂ ਕਿਤੇ ਤੁਹਾਨੂੰ ਹਿੱਲ ਜੁਲ ਹੋਵੇ ਨਾ, ਸਵੇਰੇ ਟਾਈਮ ਦੇਖਿਆ ਕਰੋ, ਉਹ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦੇ ਵਿੱਚ ਨਾ ਹਰੇਕ ਸ਼ਖਸ ਨੂੰ ਬਾਬੇ ਨੇ ਜਗਾਉਣਾ ਹੀ ਜਗਾਉਣਾ ਵੀ ਉੱਠ, ਸਮਾਂ ਹੋ ਗਿਆ। ਪਰ ਅਸੀਂ ਆਲਸ ਦੀ ਪੰਡ ਫਿਰ ਸੌ ਜਾਂਦੇ ਹਾਂ, ਫਿਰ ਸੌ ਜਾਂਦੇ। ਕਦੇ ਟਾਈਮ ਵੇਖਿਆ ਕਰੋ, ਗੁਰੂ ਆਪਣੀ ਡਿਊਟੀ ਭੁਗਤਾਉਂਦਾ ਹੈ, ਅਸੀਂ ਨਹੀਂ ਭੁਗਤਾਉਂਦੇ, ਫਿਰ ਦੇਣੀਆਂ ਕਿੱਥੇ ਦਿਆਂਗੇ। ਗੁਰੂ ਕਿਰਪਾ ਕਰਨ, ਬਖਸ਼ਿਸ਼ਾਂ ਕਰਨ। ਜਿੰਨੀ ਵੀ ਸੰਗਤ ਜੁੜ ਬੈਠੀ ਹੈ, ਸਾਰਿਆਂ ਨੇ ਅਰਦਾਸ ਕਰਨੀ ਸਤਿਗੁਰੂ ਜੀ ਇਸ ਪਰਿਵਾਰ ਨੂੰ ਚੜ੍ਹਦੀਆਂ ਕਲਾਂ, ਹਰ ਮੈਦਾਨ ਕਾਰਜ ਫਤਿਹ ਕਰਨ, ਔਰ ਕਾਕਾ ਅੰਕਸ਼ ਜੀ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੰਗ ਸੰਗ ਸਹਾਈ ਹੋ ਕੇ ਮਿਹਰ ਭਰਿਆ ਹੱਥ ਰੱਖ ਕੇ ਤਰੱਕੀਆਂ ਬਖਸ਼ਣ। ਕਿਉਂਕਿ ਜਦੋਂ ਗੁਰੂ ਨਾਲ ਹੈ ਨਾ, ਗੁਰੂ ਨਾਲ ਹੈ ਨਾ, ਗੁਰੂ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਫਿਰ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਗੁਰੂ ਸਾਹਿਬ ਜੀ ਆਪ ਰੱਖਿਆ ਕਰਦੇ ਨੇ ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਸੰਗ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕਿਹਾ ਕਾੜਾ ਜੀਉ ਭੁੱਲਾਂ ਚੁੱਕਾ।